ਇਮਾਰਤ ਨੂੰ ਨਿਸ਼ਾਨਾ ਬਣਾਇਆ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਡਰੋਨ ਦੇ ਨਾਲ ਵੱਡੀ ਇਮਾਰਤ ਨੂੰ ਨਿਸ਼ਾਨਾ ਬਣਾ ਦਿੱਤਾ ਗਿਆ। ਰੂਸ ਦੇ ਵਿੱਚ ਇਹ ਹਮਲਾ ਕੀਤਾ ਗਿਆ। ਤੁਹਾਨੂੰ ਦੱਸ ਦਈਏ, ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਰੂਸ ਦੇ ਤਤਾਰਸਤਾਨ ਦੀ ਰਾਜਧਾਨੀ ਕਜ਼ਾਨ ਦੇ ਵਿੱਚ ਦੋ ਇਮਾਰਤਾਂ ਤੇ ਡਰੋਨ ਹਮਲਾ ਕਰ ਦਿੱਤਾ ਹੈ। ਘਟਨਾ ਤੁਰੰਤ ਬਾਅਦ ਪ੍ਰਭਾਵਿਤ ਰਿਹਾਇਸ਼ੀ ਇਮਾਰਤਾਂ ਚੋਂ ਲੋਕਾਂ ਨੂੰ ਕੱਢਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਇਹ ਹਮਲਾ ਜਿਹੜਾ ਆ ਇਹ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਕੀਤਾ ਗਿਆ। ਜਿਹੜੀਆਂ ਰਿਹਾਇਸ਼ੀ ਇਲਾਕੇ ਦੇ ਵਿੱਚ ਵੱਡੀ ਇਮਾਰਤ ਤੁਸੀਂ ਦੇਖ ਸਕਦੇ ਹੋ, ਤਕਰੀਬਨ ਸੈਂਤੀ ਮੰਜ਼ਿਲਾ ਇਮਾਰਤ ਦੱਸੀ ਜਾ ਰਹੀ ਹੈ, ਜਿਸ ਦੇ ਉੱਪਰ ਇਹ ਹਮਲਾ ਕੀਤਾ ਗਿਆ, ਡਰੋਨ ਹਮਲਾ ਹੋਇਆ। ਔਰ ਡਰੋਨ ਹਮਲੇ ਤੋਂ ਬਾਅਦ ਦੇ ਵਿੱਚ ਧਮਾਕੇ ਦੀ ਤਸਵੀਰ ਆਉਂਦੀ ਹੈ। ਤੁਹਾਨੂੰ ਅੱਗ ਦੀ ਲਪਟ ਦਿਖਾਈ ਦੇਵੇਗੀ, ਇੱਕ ਵੱਡੀ ਅੱਗ ਦੀ ਲਪਟ। ਜਦੋਂ ਅਸੀਂ ਕੋਈ ਵਿਸਫੋਟ ਕਰਦੇ ਹਾਂ, ਕੋਈ ਬਲਾਸਟ ਹੁੰਦਾ ਹੈ, ਤਾਂ ਇਸ ਤਰੀਕੇ ਦਾ ਬਲਾਸਟ ਦਿਖਾਈ ਦਿੰਦਾ ਹੈ। ਇਸ ਤਰੀਕੇ ਦੇ ਨਾਲ ਅੱਗ ਦੀਆਂ ਲਪਟਾਂ ਬਾਹਰ ਨਿਕਲਦੀਆਂ ਨੇ। ਤਾਂ ਸੇਮ ਉਸੇ ਤਰੀਕੇ ਦੇ ਨਾਲ ਹੀ ਇਹ ਹਮਲਾ ਕੀਤਾ ਗਿਆ ਹੈ। ਯੂਕਰੇਨ ਨੇ ਰੂਸ ਦੀ ਤਤਾਰਿਸਤਾਨ ਦੀ ਰਾਜਧਾਨੀ ਕਜ਼ਾਨ ਦੀਆਂ ਇਮਾਰਤਾਂ ਦੇ ਉੱਪਰ ਹਮਲਾ ਕਰ ਦਿੱਤਾ ਹੈ, ਡਰੋਨ ਹਮਲਾ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਨੌਂ ਗਿਆਰਾਂ ਵਾਲਾ ਹਮਲਾ ਹੈ। ਉਸੇ ਤਰੀਕੇ ਦੇ ਨਾਲ ਔਰ ਉਸੇ ਤਰ੍ਹਾਂ ਦਾ ਹਮਲਾ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ, ਨੌਂ ਗਿਆਰਾਂ ਦੇ ਵਿੱਚ ਅਮਰੀਕਾ ਦੇ ਵਿੱਚ ਅੱਤਵਾਦੀਆਂ ਨੇ ਹਮਲਾ ਕੀਤਾ ਸੀ। ਸੋ ਇਸੇ ਤਰੀਕੇ ਦੇ ਨਾਲ ਉਹਨਾਂ ਨੇ ਵੀ ਡਰੋਨ ਹਮਲਾ ਕੀਤਾ ਸੀਗਾ ਅਮਰੀਕਾ ਦੇ ਉੱਪਰ। ਤਾਂ ਉਹੀ ਜ਼ਖਮ ਕੁਰੇਦਦੇ ਹੋਏ ਉਸੇ ਤਰੀਕੇ ਦੇ ਨਾਲ ਹੀ ਯੂਕਰੇਨ ਨੇ ਰੂਸ ਦੇ ਉੱਪਰ ਹਮਲਾ ਕਰ ਦਿੱਤਾ ਹੈ, ਡਰੋਨ ਹਮਲਾ ਕਰਵਾ ਦਿੱਤਾ। ਹਾਲਾਂਕਿ ਦੋ ਦਿਨ ਪਹਿਲਾਂ ਹੀ ਪੁਤਿਨ, ਵਲਾਦੀਮੀਰ ਪੁਤਿਨ ਜਿਹੜੇ ਨੇ, ਉਹ ਇਸ ਜੰਗ ਨੂੰ ਰੋਕਣ ਦੇ ਵਾਸਤੇ ਤਿਆਰ ਸੀ ਕਿ ਯੂਕਰੇਨ ਦੇ ਨਾਲ ਜਿਹੜਾ ਉਹਨਾਂ ਦਾ ਯੁੱਧ ਚੱਲ ਰਿਹਾ ਹੈ ਉਸ ਨੂੰ ਰੋਕ ਦਿਆਂਗੇ, ਔਰ ਇਸ ਦੇ ਬਾਬਤ ਉਹ ਡੋਨਾਲਡ ਟਰੰਪ ਦੇ ਨਾਲ ਗੱਲਬਾਤ ਵੀ ਕਰਨੀ ਚਾਹੁੰਦੇ ਸੀ ਕਿ ਅਮਰੀਕਾ ਦੇ ਨਾਲ ਗੱਲਬਾਤ ਕੀਤੀ ਜਾਵੇ। ਹਾਲਾਂਕਿ ਚਾਰ ਸਾਲ ਤੱਕ ਕੋਈ ਵੀ ਅਜੇ ਗੱਲਬਾਤ ਨਹੀਂ ਹੋਈ, ਚਾਰ ਸਾਲ ਹੋ ਚੁੱਕੇ ਨੇ ਟਰੰਪ ਦੇ ਨਾਲ, ਜਾਂ ਕਹਿ ਲਈਏ ਕਿ ਰੂਸ ਦੀ ਅਮਰੀਕਾ ਦੇ ਨਾਲ ਗੱਲਬਾਤ ਨਹੀਂ ਹੋਈ, ਚਾਰ ਸਾਲ ਹੋ ਚੁੱਕੇ ਨੇ। ਪਰ ਇਸ ਯੁੱਧ ਨੂੰ ਰੋਕਣ ਦੇ ਵਾਸਤੇ ਉਹ ਦੋ ਦਿਨ ਪਹਿਲਾਂ ਹੀ ਤਿਆਰ ਸੀ ਔਰ ਇੱਥੋਂ ਤੱਕ ਕਿ ਅਮਰੀਕਾ ਦੇ ਟਰੰਪ ਦੇ ਨਾਲ ਵੀ ਗੱਲਬਾਤ ਕਰਨ ਲਈ ਤਿਆਰ ਬਰ ਤਿਆਰ ਸੀ, ਪਰ ਇਸੇ ਵਿਚਾਲੇ ਯੂਕਰੇਨ ਨੇ ਹਮਲਾ ਕਰ ਦਿੱਤਾ ਹੈ, ਡਰੋਨ ਹਮਲਾ।
ਰੂਸ ਦੀਆਂ ਦੋ ਇਮਾਰਤਾਂ ਤੇ ਕਰਵਾ ਦਿੱਤਾ ਹੈ। ਅੱਗ ਦੀਆਂ ਲਪਟਾਂ ਤੇ ਉਹ ਵਿਸਫੋਟ ਧਮਾਕਾ ਤੁਸੀਂ ਦੇਖ ਸਕਦੇ ਹੋ। ਇਸ ਧਮਾਕੇ ਦੀ ਪੂਰੀ ਗਰਦ ਜਿਹੜੀ ਆ ਉਹ ਇਸ ਰਿਹਾਇਸ਼ੀ ਇਲਾਕੇ ਦੇ ਵਿੱਚ ਉੱਠੀ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਪੂਰੇ ਦਾ ਪੂਰਾ ਰਿਹਾਇਸ਼ੀ ਇਲਾਕਾ ਖਾਲੀ ਕਰਵਾ ਦਿੱਤਾ ਗਿਆ ਹੈ ਔਰ ਟੀਮਾਂ ਲੱਗੀਆਂ ਹੋਈਆਂ ਨੇ, ਰੈਸਕਿਊ ਟੀਮਾਂ, ਬਚਾਅ ਟੀਮਾਂ ਲੱਗੀਆਂ ਨੇ। ਪੂਰੇ ਦਾ ਪੂਰਾ ਰਿਹਾਇਸ਼ੀ ਇਲਾਕਾ ਖਾਲੀ ਕਰਵਾ ਦਿੱਤਾ ਗਿਆ ਹੈ। ਜਾਂਚ ਕੀਤੀ ਜਾ ਰਹੀ ਹੈ, ਜਿਹੜਾ ਮਲਬਾ ਡਿੱਗਿਆ ਉਹਦੇ ਵਿੱਚੋਂ ਵੀ ਜਾਂਚ ਕੀਤੀ ਜਾ ਰਹੀ ਹੈ। ਅੱਗ ਨੂੰ ਬੁਝਾਉਣ ਦੇ ਵਾਸਤੇ ਟੀਮਾਂ ਤਿਆਰ ਨੇ, ਕਿਉਂਕਿ ਦੇਖੋ ਤੁਸੀਂ, ਤਕਰੀਬਨ ਦੱਸਿਆ ਜਾ ਰਿਹਾ ਹੈ ਕਿ ਤੀਹ ਪਲੱਸ ਮੰਜ਼ਿਲਾ ਇਮਾਰਤ ਹੈ ਜਿਹਦੇ ਵਿੱਚ ਡਰੋਨ ਵੱਜਿਆ। ਦੋ ਇਮਾਰਤਾਂ ਦੇ ਉੱਪਰ ਡਰੋਨ ਹਮਲਾ ਕੀਤਾ ਗਿਆ, ਸੇਮ ਨੌਂ ਗਿਆਰਾਂ ਵਾਲਾ ਹਮਲਾ, ਯਾਨੀ ਕਿ ਨੌਂ ਤਰੀਕ ਗਿਆਰ੍ਹਵਾਂ ਮਹੀਨਾ ਹਮਲਾ ਅਮਰੀਕਾ ਦੇ ਵਿੱਚ ਹੋਇਆ, ਅੱਤਵਾਦੀਆਂ ਨੇ ਹਮਲਾ ਕੀਤਾ ਔਰ ਸੇਮ ਇਸੇ ਤਰੀਕੇ ਦੇ ਨਾਲ ਡਰੋਨ ਹਮਲਾ ਯੂਕਰੇਨ ਨੇ ਰੂਸ ਦੇ ਉੱਪਰ ਕਰ ਦਿੱਤਾ ਹੈ। ਤਾਂ ਹੁਣ ਇਸ ਦੀ ਜਾਂਚ ਵੀ ਕੀਤੀ ਜਾ ਰਹੀ ਹੈ, ਬਚਾਅ ਟੀਮਾਂ ਵੀ ਲੱਗੀਆਂ ਨੇ। ਫਿਲਹਾਲ ਜਿਹੜੀ ਮੁੱਢਲੀ ਜਾਣਕਾਰੀ ਹੁਣ ਦੀ ਸਾਨੂੰ ਮਿਲ ਪਾ ਰਹੀ ਹੈ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਹਾਲਾਂਕਿ ਮਾਲੀ ਨੁਕਸਾਨ ਹੋਇਆ। ਦੋ ਬਿਲਡਿੰਗਾਂ ਦੇ ਵਿੱਚ ਅੱਗ ਦੀਆਂ ਲਪਟਾਂ ਤੁਸੀਂ ਦੇਖ ਸਕਦੇ ਹੋ। ਜਦੋਂ ਸਿੱਧਾ ਆਣ ਕੇ ਡਰੋਨ ਬਿਲਡਿੰਗ ਦੇ ਵਿੱਚ ਵੱਜਿਆ, ਡਰੋਨ ਹਮਲਾ ਹੋਇਆ ਤਾਂ ਧਮਾਕਾ ਬਲਾਸਟ ਹੋਇਆ। ਹਾਲਾਂਕਿ ਜਾਨੀ ਨੁਕਸਾਨ ਹੋਣ ਦੀ ਅਜੇ ਤੱਕ ਕੋਈ ਵੀ ਖਬਰ ਨਹੀਂ ਆ ਰਹੀ, ਜਾਂਚ ਕੀਤੀ ਜਾ ਰਹੀ ਹੈ ਤੇ ਬਚਾਅ ਟੀਮਾਂ, ਐਕਸ਼ਨ ਟੀਮਾਂ ਤਾਇਨਾਤ ਕਰ ਦਿੱਤੀਆਂ ਗਈਆਂ।